ਆਤਮਾ। ਹੁਣ ਇਹਨਾਂ ਦੀ ਸੁਣ ਲਓ, ਇਹ ਅਮਰੀਕਾ ਸ਼ਿਕਾਗੋ ਤੋਂ ਨੇ, ਸਾਰਿਆਂ ਨੂੰ ਗੱਲ ਦੱਸਣ ਲੱਗਿਆ ਮੈਂ। ਹੁਣ ਇਹ ਮੀਟ ਸ਼ਰਾਬ ਆਪ ਤਾਂ ਕੋਈ ਛਕਦੇ ਨਹੀਂ, ਕੁੱਤੇ ਰੱਖੇ ਹੋਏ ਸੀ, ਕੁੱਤਿਆਂ ਨੂੰ ਪਾਉਂਦੇ ਸੀ।
ਅੱਛਾ ਜੀ।
ਅਸੀਂ ਕਹਿੰਦੇ ਵੀ ਅਰਦਾਸਾਂ ਇੰਨੀਆਂ ਕਰਦੇ ਆ ਵੀ ਇਹ ਵੀ ਨਾਮ ਜਪਦੇ, ਇਹ ਦਿੱਕਤ ਕੀ ਆਉਂਦੀ ਪਈ ਹੈ ਜਿਹੜੀ ਮਹਾਰਾਜ ਸੁਣੀ ਨਹੀਂ ਰਹੇ ਅਰਦਾਸ। ਸਾਲ ਹੋ ਗਿਆ ਅਰਦਾਸਾਂ ਕਰਦੇ ਨੂੰ, ਬਾਕੀ ਅਰਦਾਸ ਸਾਰਿਆਂ ਦੀ ਪੂਰੀ, ਇਹਨਾਂ ਦੀ ਕੋਈ ਨਹੀਂ ਪੂਰੀ ਹੁੰਦੀ ਪਈ, ਉਹ ਕੰਮ ਕਿਉਂ ਫਸਿਆ ਹੋਇਆ? ਮੈਂ ਕਿਹਾ ਕੋਈ ਨਾ ਕੋਈ ਦਿੱਕਤ ਹੈ। ਜਦੋਂ ਮਹਾਰਾਜ ਵੱਲ ਧਿਆਨ ਲਾਇਆ, ਮਹਾਰਾਜ ਕਹਿੰਦੇ ਵੀ ਉਹ ਘਰ ਦੀ ਸ਼ੁੱਧੀ ਦਾ ਫਰਕ ਹੈ। ਇਹ ਪੁੱਛਿਆ ਵੀ ਉਹਨਾਂ ਤਾਂ ਨਹੀਂ ਪਾਉਂਦੇ ਕੁਛ? ਕਹਿੰਦੇ ਹਾਂ ਜੀ ਪਾਉਂਦੇ ਆ। ਹੁਣ ਸ਼ਹੀਦ ਸਿੰਘ ਬਾਹਰ ਖੜੇ ਨੇ ਦਰਵਾਜ਼ੇ ਦੇ, ਉਹ ਕਹਿੰਦੇ ਅਸੀਂ ਅੰਦਰ ਕਿੱਦਾਂ ਆਈਏ, ਅੰਦਰ ਤਾਂ ਚੀਜ਼ ਰੱਖੀ ਹੈ, ਉਹ ਚੱਕੋ ਪਹਿਲਾਂ। ਉਹ ਬੇਟੀ ਤੇ ਕਿਰਪਾ ਹੋਈ, ਬੇਟੀ ਨੂੰ ਦੇਖਿਆ, ਬੇਟੀ ਕਹਿੰਦੀ ਵੀ ਇਹ ਚੱਕੋ। ਉਹਨਾਂ ਨੇ ਇਹਨਾਂ ਦੀ ਜਿਹੜੀ ਬੇਟੀ, ਉਹਨਾਂ ਨੇ ਚੱਕ ਕੇ ਬਾਹਰ ਸੁੱਟੀ ਜੀ ਉਹ ਚੀਜ਼ ਜਿਹੜੀ ਉਹ ਕੁੱਤੇ ਨੂੰ ਪਾਉਂਦੇ ਸੀ ਮੀਟ ਵਗੈਰਾ, ਉਹ ਬਾਹਰ ਸੁੱਟੇ, ਸ਼ਹੀਦ ਸਿੰਘ ਅੰਦਰ ਆ ਗਏ ਸਾਰਾ ਵਧੀਆ ਸਾਡੇ।
ਅੱਛਾ ਜੀ।
ਉਸ ਤੋਂ ਬਾਅਦ ਨਾਲ ਹੀ ਕੰਮ ਵੀ ਹੋ ਗਿਆ ਇਹਨਾਂ ਦਾ। ਹਾਂ, ਆਹ ਦੇਖੋ ਸਾਹਮਣੇ ਖੜੇ ਨੇ ਕੁਝ।
ਤਿੰਨ ਸਾਲ ਤੁਹਾਡੇ।